ਜਿਹੜੇ ਜਿਹੜੇ ਤੁਸੀਂ ਲਖਾਏ ਸੀ ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ ਉਹਨਾਂ ਨੂੰ ਚੈੱਕ ਕਰਾ ਸਕਦੇ ਆ ਠੀਕ ਹੈ ਜੀ ਕਾਗਜ਼ ਪੜਾ ਸਕਦੇ ਆ ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ ਅਦਾਲਤਾਂ ਦੀ ਤੁਹਾਡੀ ਪੈਰਵਾਈ ਦੀ ਉਹ ਤੁਸੀਂ ਕਰਨੀ ਹੈ ਪੁਲਿਸ ਦਾ ਕੰਮ ਇੱਥੇ ਤੱਕ ਸੀ ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ ਪੁਲਿਸ ਨੇ ਫੜ ਲਿਆ ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ ਪਰ ਪੁਲਿਸ ਦੀ ਕਾਰਵਾਈ ਚੱਲੂ ਚਲਾਣ ਜਾਊ ਅਦਾਲਤ ਤੇ ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ ਉਹਦੇ ਵਿੱਚੋਂ ਅਸੀਂ 80% ਕਰ ਚੁੱਕੇ ਹਾਂ 20% ਰਹਿੰਦਾ ਜਿਹੜਾ ਸਾਡਾ 5-7 ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਤਲਾਣ ਦੇ ਦਾਂਗੇ ਅੱਗੇ ਦੀ ਕਾਰਵਾਈ ਤੁਹਾਡੀ ਹੋ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇਹ ਦੁੱਖ ਚੱਲਿਆ ਅਸੀਂ ਵੀ ਉਹਦੇ ਲਈ ਹਮਾ ਮੰਗਦੇ ਆ ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ ਅਗਨੀ ਭੇਟ ਕਰਨੀ ਹੈ ਪਲੀਜ਼ ਉਹ ਕਰ ਸਕਦੇ ਹੋ ਮੈਂ ਗਰੂਦੀਤਾ ਖਾਲਸ ਮੈਂ ਗਰੂਦੀਤਾ ਜੀ ਚੱਲ ਬੱਬੂ ਅੱਗੇ ਮੰਗਦੇ ਤੁਹਾਨੂੰ

ਉਹ ਬੁਟੇ ਬਾਰ ਬੁਟੇ ਬਸ ਕੋਈ ਲਾ ਨਹੀਂ ਲਾ ਕੋਈ ਨਾ ਲਾ ਚੱਲ ਬਸ ਰਾਤ ਬੁਣੀ ਹਾਂ ਜੀ ਕੋਈ ਨਾ ਕੋਈ ਨਹੀਂ ਮੀਟੀਆਂ ਦੁੱਗੀਆਂ ਗਨਾਈਆਂ ਚੱਲ ਬਸ ਚਲੋ ਬਾਤ ਕਰੋ ਬਈ ਆਹ ਕਰ ਦੇ ਕੋਈ ਨਾ ਕੋਈ ਚੱਲੋ ਬੜੋ ਛੋਟਾ ਪਈ ਸਾਡਾ ਉੱਧਰੋਂ ਆ ਲਿਆ ਆ ਜਾ ਕਰ ਮੈਂ ਥੱਲੇ ਕੱਢ ਆ ਕੱਢ ਦੋ ਬੰਦੇ ਚੜ੍ਹਦੇ ਇੱਧਰ ਸਰਾਣਾ ਕੱਢ ਦੋ ਆ ਨਾਲ ਲਾ ਵੀਰੇ ਟਾਈਮ ਹੀ ਦੂਜੇ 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 ਮੁੱਦੀ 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 ਨੀ ਦੂਜੇ ਦੂਜੇ ਥੱਲੇ ਕਰੋ ਵੀਰੇ ਜਮ ਹਾਂ ਐ ਡੱਕਦੀ ਨਹੀਂ ਨਾਲ ਲਾ ਕੇ まあ、タオルでいただいて。 ਉਹ ਕੁੰਟਰੀ ਵੀ ਥੱਲੇ ਰੱਖ ਦੋ ਜਿਹਾ ਜੀ ਬਣਦੀ ਥੱਲੇ ਸਾਈਡ ਤੇ ਕਰ ਦੂੰਗਾ ਹਾਂ ਵੀ ਮੈਂ ਇਧਰ ਬਣਾ ਦੇਣਾ ਆ ਬਸ ਸਾਈਡ ਬਣਾ ਦੇਣਾ ਨਹੀਂ ਨਹੀਂ ਫੋਨ ਚੁੱਕ ਲੈ ਬਸ ਆਏ ਰੁਮਾ ਆ ਵੀ ਕੱਢ ਦੋ ਛੋਲਾ ਜੱਬ ਵੀ ਫੇਸ ਦੇ ਥੱਲੇ ਕਰ ਦੋ ਲਾਉਰਾ ਬਣਾ ਦੋ ਛੋਲਾ ਫੇਸ ਦੇ ਥੱਲੇ ਕਰ ਉਹ ਬੰਦ ਬੰਦ ਵਿੱਚ ਰੱਖੋ ਵੱਡੀ ਵੱਡੀ ਲੋਆ ਆਪ ਪਿੱਛੇ ਨੂੰ ਖੜ੍ਹ ਕੇ ਆਉਂਦੇ ਨਹੀਂ ਆਉਂਦੇ ਮੈਚੀਣਾ ਕਰੋ ਆਹ ਨਹੀਂ ਇਹ ਰੱਬ ਕਿੱਥੇ ਘੱਟਾ ਲਾਉਣਾ ਆ ਲਾਓ ਮੈਂ ਸੱਲੇ ਆ ਨਾ ਨਾ ਨਹੀਂ ਹਾਂ ਹਾਂ ਲਾ ਦੂਗੇ ਲਾ ਆਹ ਚੱਲ ਆ ਨਖਰ ਨਹੀਂ ਹੈ ਮੂਰੇ ਲਾ ਦੇ ਮੂਰੇ ਲਾ ਦੇ ਬੱਡੀ ਜੇ ਨਿਕਲ ਮੁਤ ਹੋ ਆ 100 ਇਹ ਲਾ ਦੋ ਬੱਚੇ ਆ ਦੇਖੇ ਤਾ ਆ ਨਾ ਬਰਾਬਰ ਆ ਤੇ ਹੋਰ ਛੋਟੇ ਉਹਦੇ ਨਾਲ ਆਹ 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 ਇਹ ਤੇ ਨਾ ਮੁੰਡਾ ਖਤਰਾ ਨਹੀਂ ਪਾਉਂਦਾ ਮੁੰਡਾ ਨਹੀਂ ਹੱਥ ਵਾਰਦਾ ਜਿੰਦਰਾ ਡਿੱਗੂ ਆ ਹਾਂ ਥੱਲੇ ਥੱਲੇ ਜਮਾ ਥੱਲੇ ਲਾਇਓ ਵੀਰੇ ਪਾ ਵੀਰੇ ਆਹ ਆ ਆ ਲੋ ਲੰਬੀ ਪਹਿਲਾ ਰੌਂਡ ਆ ਲੋ ਵੀ ਪਹਿਲਾ ਸਾਡੀ ਛੜ ਨਾਲੇ ਪਾਲੀ ਛੜ ਅੱਥਰੇ ਜੇ ਛੱਡੇ ਜੇ ਦਾ ਤੋੜੀ ਤਾਂ ਕਿਹਨਾਂ ਨੂੰ ਪਾਉਂਦੇ ਆ ਬਹੁਤ ਰਾਂਗ ਨਹੀਂ ਪਰਮਾਨਗ ਨਹੀਂ ਬਾਈ ਛੜ ਤੇ ਤਾਂ ਵੀ ਜਵਾ ਲਾ ਬਾਲਾ ਦਾ ਬਹੁਤ ਹੋ ਗਿਆ ਉੱਥੇ ਤਾਂ ਵੋਟ ਨਾ ਅੰਦੀ ਕਾ ਲਾ ਜਿਹੜਾ ਨਾ ਅਸਰ ਸਲਵਾਤ ਮੇਰੀ ਸਾਰੇ ਜੁਦਾਈ ਇਸ ਤਰ੍ਹਾਂ ਵੀ ਮਨ ਪਾਤਣਾ ਵਾਲੇ ਕਾਲ ਜੀ ਦੀ ਉੱਥੇ ਲਾਉਣ ਆਲੀਆ ਜੀ ਲਾਵੇ ਸਿਮਰਿਆ ਕਰ ਨਨ ਦੇ ਆਵੈ ਧਾਰ ਸਭ ਥਾਈ ਹੋਏ ਸਹਾਇ ਦਸਮੀ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਚਰਨ ਕਮਲਾਂ ਪਾਸ ਸਰਦਾਸ ਬੇਨਤੀ ਹੈ ਆਪ ਜੀ ਵੱਲੋਂ ਵਕਸੀ ਹੋਈ ਸਵਾਸਾ ਰੋਹੀ ਪੂੰਜੀ ਭੋਗਦੇ ਹੋਏ ਆਪ ਜੀ ਦੇ ਹੁਕਮ ਅਨੁਸਾਰ ਕੱਲੇ ਆਵੇ ਨਾਨਕਾ ਸਦੇ ਉੱਠੀ ਜਾ ਕੇ ਦੇ ਮਹਾਵਾਕ ਅਨੁਸਾਰ ਦੀਵਾ ਜਸਪ੍ਰੀਤ ਕੌਰ ਜੀ ਲੋਕ ਤੋਂ ਪਰਲੋਕ ਸੁਧਾਰ ਗਏ ਸਨ ਉਹਨਾਂ ਦਾ ਪੰਜ ਘੂਰ ਦੇ ਕਸਰੀ ਲੈ ਗਲ ਭੇਟ ਕੀਤਾ ਜਾਣਾ ਆਪਲੀ ਚਲਾਈ ਹੋਈ ਗੁਰਮਰਜਾਦਾ ਅਨੁਸਾਰਾਂ ਤੋਂ ਸੰਸਕਾਰ ਕਰਦੇ ਦੀ ਜਿਉ ਆ ਗਿਆ ਸੋ ਕੋ ਨਾਮ ਚਤਾਵਾਂ ਨਾਨਕ ਨਾਮ ਦੀ ਕਲਾ ਤੇਰੀ ਬਾਣੀ ਸਰਵੱਤ ਦਾ ਭਰਾ ਵਾਹਿਗੁਰੂ ਵਾਹਿਗੁਰੂ ਜੀ ਕਾ ਵਾਹਿਗੁਰੂ S celebrate, S Trust I am going to follow it all this여 Al camry it often. Gafin look the karaoke, it夏 alas jol-mic Enidhàn kUB BUFiks 皆さん it scans aoun rat rianz peng Ernow Ed wij hands com working enya tar raย Kραin vien Labi w tercer wac�i inacha onENTE avI κεassemble ਇਹ ਜਿਹੜੇ ਕਰਦੇ ਨੇ ਨਸੋ ਮੇਰੇ ਚਾਨਣ ਹੋਏ ਗੁਰਸਾਖੀ ਜੋਤ ਪਰਗਟ ਹੋਏ ਜੋ ਸੁਭਾਅ ਹੋਇਆ ਸੋ ਆrti ਹੋਏ ਹਰ ਚਾਨਣ ਕਉ ਮਕਰੰਦ ਲੋਹ ਜੁ ਮਨਵਾਣ ਕੈ ਮੋਇ ਆਪੇ ਆਸਾ ਕਿਰਪਾ ਚਲਦੇ ਨਾਨਕ ਸਾਧਨ ਕੋ ਹੋ ਜਾਦੇ ਤੇਰਾ ਨਾਇ ਵਾਸਾ ਰਾਗੌੜੀ ਪੂਰਬੀ ਮਹੱਲਾ ਚੌਥਾ ਕਾਮក្រੋਧ ਨਗਰ ਮੋ ਭਰੇ ਹਮ ਸਾਧੂ ਖੰਡ ਲਖੰਡਾ ਹੈ ਪੂਰਬ ਨਿਲਾਸ ਨਿਲਾਸ ਕਿਰਪਾਇਆ ਮਨ ਹਾਲੇ ਮੰਗਲ ਮੰਡਾ ਹੈ ਕਲ ਸਾਧੂ ਅੰਜਲੀ ਪਣ ਵੱਡਾ ਹੈ ਕਲ ਜਨੋਤ ਪਣ ਵੱਡਾ ਹੈ ਰਹਾਉ ਸਾਗਤ ਹਾਰਾ ਸਾਧਨ ਜਾਨੇ ਤਨੰਤਰ ਹੋ ਮੈਂ ਕੰਡਾ ਹੈ ਜੋ ਜੋ ਚਲਾ ਚੁਆ ਸੁਖ ਪਾਵੇ ਚਮਕਾਲ ਸਹਸਰ ਡੰਡਾ ਹੈ ਹਰ ਜਨ ਹਰ ਹਰ ਨਾਮ ਸਮਾਣੇ ਦੁਜਨ ਮਰਮ ਕੰਡਾ ਹੈ ਅਵਨਾਸੀ ਪੁਰਖ ਪਾਇ ਪਰਮੇਸ਼ਰ ਬਸੂ ਅਖੰਡ ਪ੍ਰੇਮੰਡਾ ਹੈ ਹਮ ਗਰੀਬ ਮਸਕੀਨ ਰਵ ਤੇਰੇ ਹਾਰ ਆਖ ਰਾਖ ਵਡਾ ਹੈ ਜਾਂ ਨਾਨਕ ਨਾਮ ਆਧਾਰ ਕੀ ਕਰਨਾ ਮੈਂ ਹੀ ਸੁਖ ਮੰਡਾ ਹੈ ਰਾਗੋੜੀ ਪੂਰਬੀ ਮਹੱਲਾ ਪੰਜਵਾ ਕਰੋ ਬਨਾਤੀ ਉਸਨ ਮੇਰਾ ਮੀਤਾ ਸੰਤ ਟਹਿਲ ਕੀ ਵੇਲਾ ਹੀ ਖੜਚ ਲੋ ਹਰ ਲਾਹਾ ਗੈ ਵਸ ਸੁਸਹਿਲਾ ਔਦ ਕਟਾਇ ਤੈਨਸੁਰੇ ਨਾਰੇ ਮਨ ਗੁਰਮਲ ਕਾ ਸਵਾਰੇ ਰਹਾ ਓ ਇਸ ਸੰਸਾਰ ਵਿਕਾਰ ਸੰਸੇ ਮੈਂ ਤਰੇਓ ਬ੍ਰਹਮ ਗਿਆਨੀ ਜਿਸਾ ਜਗਾਏ ਪੀਆ ਵੈਰਾਸ ਕਦ ਕਦ ਤਨ ਜਾਨੀ ਜਾਂ ਕੋ ਆਇ ਸੋਈ ਰਾਜੁ ਹਰ ਗੁਰ ਤੇ ਮਨ ਅਸੇਰਾ ਨਿਕਰ ਮਹਿਲ ਪਾਉ ਸੁਖ ਸਹਿਜੇ ਬੋਹਰ ਨਾ ਹੋਏ ਕੋ ਫੇਰਾ ਅੰਤਰ ਜਾਮੀ ਪੁਰਖ ਵਰਾਤੇ ਸਰਦਾ ਮਨ ਕੀ ਤੂੜੀ ਨਾਨਕ ਦਾਸ ਜਿਹ ਸੁਖ ਮੰਗੇ ਮੁਖ ਕਰ ਸੰਤਨ ਕੀ ਤੂੜੀ ਅੰਤਰ ਜਾਮੀ ਪੁਰਖ ਦਾਤੇ ਸਰਦਾ ਮਰਦੀ ਨਾਨਕ ਮੇਰਾ ਅਰਦਾਸ ਸਿਕੁ ਅੰਕਾਰ ਵਾਹਿਗੁਰੂ ਜੀ ਕੀ ਫਾਤੇ ਭਗਵਤੀ ਜੀ ਸਹਾਇ ਵਾਰਿਸ ਜੀ ਭਗਵਤੀ ਜੀ ਕੀ ਫਾਤ ਸ਼ਾਹੀ ਦਸਮੀ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਰੰਗਤ ਗੁਰ ਤੇ ਅਮਰਦਾਸ RAM DASਾ ਹੋਏ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਡਠਿਆਂ ਸਬਦ ਖਜਾਏ ਤੇਗ ਬਹਾਦਰ ਸਿਮਰੈ ਕਰਨੋਂ ਨਦ ਆਵੈ ਧਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਏ ਦਸਾਂ ਬਾਦਸ਼ਾਹਾਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸਕੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਅੰਦਰ ਖਾਲਸਾ ਜੀ ਵੱਲ ਜੀ ਹੋਵਾ ਪੰਜਾਬ ਪਿਆਰਿਆਂ ਚੌਹਾ ਸਹਿਬ ਜਾਦਿਆਂ 40 ਮੁਕਤਿਆਂ ਪਿਆਰਿਆਂ ਸਚਿਆਰਿਆਂ ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਅੰਤਰ ਖਾਲਸਾ ਜੀ ਵੱਲ ਪੰਜਾਂ ਤਖਤਾਂ ਸਰਵੱਤ ਗੁਰਦੁਆਰਿਆਂ ਦਾ ਧਿਆਨ ਅੰਤਰ ਖਾਲਸਾ ਜੀ ਵੱਲ ਸਿੱਖਾਂ ਨੂੰ ਸਿੱਖੀ ਦਾਣ ਕੇਸਦਾਰਹਿ ਦਾਨ ਬਿਵੇਕ ਦਾਨ ਬਰੋਸਾ ਦਾਨ ਵਿਸਾਦ ਦਾਨ ਦਾਣਾ ਸਰਦਾਨਾਮ ਦਾਨ ਸ੍ਰੀ ਅਮਰਤ ਸਰ ਸੇਵ ਜੀ ਦੇ ਦਰਸ਼ਨ ਇਸ਼ਨਾਣ ਚੌਕੀਆਂ ਚੰਡੇ ਬੰਗੇ ਜੁਗੋਦ ਘਟਲ ਧਰਮ ਕਾ ਜੇਕਾਰ ਖਾਲਸਾ ਜੀ ਵਾਹੋ ਸੋਹਣੀ ਸਿੱਖਾਂ ਦਾ ਮਾਨੀ ਮਾ ਮਾਤ ਉੱਚੀ ਮਾਤਾ ਰਖਾ ਵਾਹਿਗੁਰੂ ਜੇ ਨਮਾਨਿਆਂ ਦੇ ਮਾਨ ਨੇ ਓਟਿਆਂ ਦੇ ਓਟ ਨੇ ਆਸਰਿਆਂ ਦੇ ਆਸਰੇ ਗੁਰੂ ਆਪ ਜੀ ਦੇ ਚਰਨ ਕਬਲਾ ਬਾਸ ਅਰਦਾਸ ਬੇਨਤੀ ਆਪ ਜੀ ਵੱਲੋਂ ਬਖਸੀ ਹੋਈ ਸਵਾਸਾ ਰੂਪੀ ਪੂੰਜੀ ਭੋਗਦੇ ਹੋਏ ਆਪ ਜੀ ਦੇ ਹੁਕਮ ਅਨੁਸਾਰ ਕੱਲੇ ਆਵੇ ਨਾਨਕਾ ਸਦੇ ਉੱਠੀ ਜਾਹੇ ਦੇ ਮਹਾਵਾਕ ਅਨੁਸਾਰ ਬੀਬਾ ਜਸਪ੍ਰੀਤ ਕੌਰ ਜੀ ਲੋਕ ਤੋਂ ਪਰਲੋਕ ਸੁਧਾਰ ਕੇ ਸਾਨੂੰ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਕੀਰਤਨ ਸੋਲੇ ਦੇ ਪਾਠ ਕੀਤੇ ਗਏ ਅਖਰਵਾਦ ਘਟ ਭੁੱਲ ਚੁਕ ਮਾਫ ਕਰਨਾ ਅੱਗੇ ਤੋਂ ਸੁੱਧ ਗੁਰਬਾਣੀ ਪੜਨ ਦਾ ਬਲਵਕਣ ਸਰਵਤ ਸੰਗਤ ਕੀ ਅਰਦਾਸ ਸਾਪ ਜੀ ਦੇ ਚਰਨ ਕਬਲਾਂ ਪਾਸ ਜੀਵਤ ਹੋਏ ਸੰਸਾਰ ਤੇ ਵਿਚਰਦੇ ਜਾਂ ਜਾਣੇ ਅਣਜਾਣੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਲੇਖਕਤ ਹੈ ਨਾ ਛੂਟੀ ਐ ਖਿੰਖਣ ਭੂਲਣਹਾਰ ਬਖਸ਼ਨਹਾਰਾ ਬਖਸ਼ ਲੈ ਨਾਨਕ ਪਾਰਉਤਾਰ ਹਰ ਤਰ੍ਹਾਂ ਕਰਕੇ ਮੇਰਾ ਕਰਨੀਆਂ ਸੰਗਤ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ ਬੀਬਾ ਜਸਪ੍ਰੀਤ ਕੇ ਚਰਣਾ ਵਿੱਚ ਨਿਵਾਸ ਬਖਸ਼ਨਾ ਪਿੱਛੇ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਰਸਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਨਾ ਜੋ ਜੀ ਆਵੇ ਸੋ ਰਾਜੀ ਹੀ ਜਾਵੇ ਨਾਨਕ ਨਾਮ ਚੜਦੀ ਕਲਾ ਤੇਰੇ ਪਾਣੇ Uau, wow, gurujika, wow, wow. wow, Guruji.